ਹਾਲੇਲੂਇਆ।
Year.
ਸਭ ਜਣ ਧੰਨਵਾਦ ਕਰੀਏ। ਹਾਲੇਲੂਇਆ, ਹਾਲੇਲੂਇਆ। ਧੰਨਵਾਦ ਕਰਦੇ ਹਾਂ। ਆਖਰੀ ਮੁਤਲਿਕ ਖੁਦਾ ਤੁਹਾਡਾ ਧੰਨਵਾਦ ਕਰਦੇ ਹਾਂ।
ਅੱਜ ਦੇ ਦਿਨ ਦੇ ਲਈ, ਅੱਜ ਦੇ ਸਾਲ ਦੇ ਲਈ, ਸੰਨ ਦੋ ਹਜ਼ਾਰ ਚੌਵੀ ਇਸ ਸਾਲ ਦਾ ਪਹਿਲਾ ਦਿਨ ਔਰ ਇੱਕ ਜਨਵਰੀ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਔਰ ਸਾਨੂੰ ਪਰਮੇਸ਼ਰ ਨੇ ਇੱਥੇ ਇਕੱਠੇ ਹੋਣ ਦਾ ਮੌਕਾ ਦਿੱਤਾ ਔਰ ਇਸ ਮੰਚ ਦੇ ਰਾਹੀਂ ਅਸੀਂ ਇੱਕ ਸ਼ਾਂਤੀ ਦਾ ਸੰਦੇਸ਼ ਦਿੰਦੇ ਹਾਂ ਔਰ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਪਰਮੇਸ਼ਰ ਨੇ ਸਾਨੂੰ ਪਿਛਲੇ ਸਾਲਾਂ ਦੇ ਵਿੱਚ ਸੁਰੱਖਿਅਤ ਰੱਖਿਆ ਆ ਔਰ ਸਾਡੇ ਜੀਵਨ ਦੇ ਵਿੱਚ ਇੱਕ ਨਵਾਂ ਸਾਲ ਦਿੱਤਾ ਆ। ਔਰ ਇਸ ਖੁਸ਼ਨੁਮਾ ਸਮੇਂ ਦੇ ਵਿੱਚ ਅਸੀਂ ਸਾਰੇ ਹੀ ਲੋਕਾਂ ਦੇ ਲਈ, ਪੂਰੀ ਮਾਨਵ ਜਾਤੀ ਦੇ ਲਈ ਸ਼ੁਭ ਕਾਮਨਾਵਾਂ ਦਿੰਦੇ ਹਾਂ, ਸਾਰਿਆਂ ਲਈ ਸ਼ਾਂਤੀ ਦਾ ਸੰਦੇਸ਼ ਦਿੰਦੇ ਹਾਂ, ਸਾਰਿਆਂ ਲਈ ਪ੍ਰੇਮ ਦਾ ਸੰਦੇਸ਼ ਦਿੰਦੇ ਹਾਂ ਔਰ ਆਉਣ ਵਾਲਾ ਸਮੇਂ ਜਿਹੜਾ ਸਾਰਿਆਂ ਲਈ ਆਨੰਦਿਤ ਸਮੇਂ ਦੇ ਲਈ ਪ੍ਰਾਰਥਨਾ ਕਰਦੇ ਹਾਂ। ਔਰ ਮੇਰੇ ਨਾਲ ਨਾਲ ਮੈਂ as a ਰਾਈਟ ਰੈਵਰੈਂਡ ਸੁਨੀਲ ਕੁਮਾਰ ਬਿਸ਼ਪ, ਡਾਇਓਸੀਸ ਆਫ਼ ਅੰਮ੍ਰਿਤਸਰ, ਐਂਗਲਿਕਨ ਚਰਚ ਆਫ ਇੰਡੀਆ, ਸੀ ਆਈ ਪੀ ਬੀ ਸੀ, ਔਰ ਮੇਰੇ ਨਾਲ ਪਾਦਰੀ ਸਾਹਿਬ ਰੈਵਰੈਂਡ ਇਮੈਨੂਅਲ ਜੀ ਔਰ ਨਾਲ ਨਾਲ ਰੈਵਰੈਂਡ ਸੈਮੂਅਲ ਜੀ ਪਾਦਰੀ ਸਾਹਿਬ ਜੋ ਸੇਵਾ ਕਰਨੇ। ਅਸੀਂ under Metropolitan of India Most Reverend Samuel P Prakash, ਉਹਨਾਂ ਦੇ ਅੰਡਰ ਅਸੀਂ ਵਰਕ ਕਰ ਰਹੇ ਹਾਂ। ਔਰ ਅੱਜ ਅਸੀਂ ਇਸ ਨਵ ਵਰਸ਼ ਦੇ ਉੱਤੇ ਅਸੀਂ ਬੰਦਗੀ ਕਰ ਰਹੇ ਹਾਂ, ਖੁਸ਼ੀ ਦਾ ਸੰਦੇਸ਼ ਦੇ ਰਹੇ ਹਾਂ, ਆਨੰਦ ਦਾ ਸੰਦੇਸ਼ ਦੇ ਰਹੇ ਹਾਂ ਔਰ ਪ੍ਰੇਮ ਦਾ, ਭਾਈਚਾਰੇ ਦਾ ਸੰਦੇਸ਼ ਦੇ ਰਹੇ ਹਾਂ। ਔਰ ਅਸੀਂ ਪੂਰੇ ਦੇਸ਼ ਦੇ ਲਈ ਸ਼ਾਂਤੀ ਦੇ ਲਈ ਪ੍ਰਾਰਥਨਾ ਕਰ ਰਹੇ ਹਾਂ ਔਰ ਸੰਦੇਸ਼ ਦੇ ਰਹੇ, ਖਾਸ ਕਰ ਜਿਹੜੀ ਯੁਵਾ ਪੀੜ੍ਹੀ ਆ, ਅਸੀਂ ਉਹਨਾਂ ਲਈ ਸੰਦੇਸ਼ ਦਿੰਦੇ ਹਾਂ, ਉਹ ਆਪਣੇ ਨਸ਼ਿਆਂ ਤੋਂ ਬਾਹਰ ਆ ਕੇ ਆਪਣੇ ਜੀਵਨ ਨੂੰ ਨਾਸ਼ ਨਾ ਕਰਨ, ਬਲਕਿ ਪ੍ਰਭੂ ਯਿਸੂ ਮਸੀਹ ਦੇ ਵਿੱਚ ਆਪਣੇ ਆਪ ਨੂੰ ਪੇਸ਼ ਕਰਨ ਤਾਂ ਕਿ ਉਹ ਇੱਕ ਨਵਾਂ ਜੀਵਨ ਪਾ ਸਕਣ ਔਰ ਆਪਣੀ ਜਵਾਨੀ ਨੂੰ ਬਰਬਾਦ ਨਾ ਕਰਨ, ਬਲਕਿ ਆਪਣੇ ਆਪ ਨੂੰ ਸੰਭਾਲ ਸਕਣ ਔਰ ਇੱਕ ਨਵੇਂ ਜੀਵਨ ਦੇ ਨਾਲ ਇਸ ਸਾਲ ਦੀ ਸ਼ੁਰੂਆਤ ਕਰ ਸਕਣ, ਤਾਂ ਕਿ ਉਹਨਾਂ ਦੇ ਜੀਵਨ ਦੇ ਵਿੱਚ, ਉਹਨਾਂ ਦੇ ਪਰਿਵਾਰ ਦੇ ਵਿੱਚ ਆਨੰਦ ਹੋ ਸਕੇ। ਔਰ ਇਹਦੇ ਨਾਲ ਨਾਲ ਸਾਡੇ ਵਿੱਚ ਸਾਡੇ ਸਾਡਾ ਜਿਹੜਾ ਹੈੱਡ ਆਫਿਸ ਆ ਬਸੰਤ ਕੁੰਜ ਦਿੱਲੀ ਆ, ਔਰ ਉਹਦੇ ਨਾਲ ਨਾਲ ਸਾਡਾ ਕੈਂਪ ਆਫਿਸ ਜਿਹੜਾ ਆ ਸੈਂਟ ਲੂਕ ਚਰਚ ਜਲੰਧਰ ਕੈਂਟ ਆ, ਔਰ ਉਹਦੇ ਨਾਲ ਨਾਲ ਸਾਡਾ ਅੰਮ੍ਰਿਤਸਰ ਦੇ ਵਿੱਚ ਆਫਿਸ ਆ ਬਾਰਾਂ ਟੇਲਰ ਰੋਡ ਬਿਸ਼ਪ ਹਾਊਸ ਦੇ ਵਿੱਚ ਆ। ਉੱਥੇ ਜਿਹੜੀ ਦੇਖ ਰੇਖ ਕਰ ਰਿਹਾ ਸਾਡੇ ਬ੍ਰਦਰ ਰੋਹਿਤ ਜੀ ਕਰ ਰਹੇ ਆ। ਔਰ ਅਸੀਂ ਪਰਮੇਸ਼ਰ ਦਾ ਧੰਨਵਾਦ ਕਰ ਰਹੇ ਹਾਂ ਔਰ ਅਸੀਂ ਇਹਦੇ ਨਾਲ ਨਾਲ ਸੰਦੇਸ਼ ਦੇ ਰਹੇ ਹਾਂ ਕਿ ਜੇ ਅਸੀਂ ਪ੍ਰੇਮ ਦਾ ਸੰਦੇਸ਼ ਦੇ ਰਹੇ ਹਾਂ, ਆਨੰਦ ਦਾ ਸੰਦੇਸ਼ ਦੇ ਰਹੇ ਹਾਂ, ਔਰ ਅਸੀਂ ਪ੍ਰਾਰਥਨਾ ਵੀ ਕਰਦੇ ਹਾਂ ਇਸ ਮੀਡੀਆ ਰਾਹੀਂ ਕਿ ਇਹ ਨਵ ਵਰਸ਼ ਜਿਹੜਾ ਸਾਰਿਆਂ ਲਈ ਹਰਸ਼ੋਲਾਸ ਲੈ ਕੇ ਆਏ, ਖੁਸ਼ੀਆਂ ਲੈ ਕੇ ਆਏ, ਆਨੰਦ ਲੈ ਕੇ ਆਏ, ਔਰ ਜਿਨ੍ਹਾਂ ਦੇ ਰੁਕੇ ਹੋਏ ਕੰਮ ਆ ਪਰਮੇਸ਼ਰ ਉਹਨਾਂ ਯੋਜਨਾ ਨੂੰ ਸਫਲ ਕਰੇ। ਔਰ ਇਹਦੇ ਨਾਲ ਨਾਲ ਬਿਸ਼ਪ ਹਾਊਸ ਜਿਹੜਾ ਆ, ਜਿੱਥੇ ਅ, ਪਾਕੀਜ਼ਗੀ ਦੀ ਜਗ੍ਹਾ ਜਿਹੜੀ ਆ, ਜਿਹੜੀ ਅਮਨ ਦੀ ਜਗ੍ਹਾ ਆ ਔਰ ਜਿਹੜੀ ਪ੍ਰੇਮ ਦਾ ਸਥਾਨ ਹੈ ਜਿੱਥੇ ਔਰ ਜਿਹੜਾ ਬਿਸ਼ਪ ਦਾ ਰੈਜ਼ੀਡੈਂਸ ਆ, ਅਸੀਂ ਉੱਥੇ ਲਈ ਵੀ ਉਹਦਾ ਪੂਰੇ ਕੈਂਪਸ ਲਈ ਪ੍ਰਾਰਥਨਾ ਕਰਦੇ ਹਾਂ ਔਰ ਉਹਦੇ ਲਈ ਅਸੀਂ ਅ, ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਦੇ ਲਈ ਇੱਕ ਅੱਛਾ ਰਸਤਾ ਕੱਢ ਸਕੀਏ ਤਾਂ ਕਿ ਜੋ ਉੱਥੇ ਅ, ਮਾਫੀਆ ਜਿਹੜੇ ਜ਼ਮੀਨਾਂ ਵੇਚਣ ਦਾ ਕੰਮ ਕਰ ਰਹੇ ਆ, ਅਸੀਂ ਉਹਨਾਂ ਨੂੰ ਨੱਥ ਪਾ ਸਕੀਏ। ਔਰ ਆਉਣ ਵਾਲੇ ਇਸ ਸਾਲ ਦੇ ਵਿੱਚ ਅਸੀਂ ਪਰਮੇਸ਼ਰ ਕੋਲ ਪ੍ਰਾਰਥਨਾ ਕਰਦੇ ਹਾਂ ਕਿ ਪਰਮੇਸ਼ਰ ਉੱਥੇ ਸਾਡੀ ਮਦਦ ਕਰੇ, ਅਸੀਂ ਉੱਥੇ ਅਮਨੋ ਅਮਾਨ ਦੇ ਨਾਲ, ਸਾਫ ਸਫਾਈ ਦੇ ਨਾਲ ਔਰ ਪਰਮੇਸ਼ਰ ਦੀ ਦਇਆ ਦੇ ਨਾਲ ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਜਿਹੜੀ ਆ ਨਾਮ ਨੂੰ ਮਹਿਮਾ ਦੇ ਸਕੀਏ ਔਰ ਉੱਥੇ ਪਰਮੇਸ਼ਰ ਦੇ ਨਾਮ ਦੇ ਵਿੱਚ ਬੰਦਗੀਆਂ ਹੋਣ, ਪਰਮੇਸ਼ਰ ਦੇ ਨਾਮ ਦੇ ਵਿੱਚ ਕਨਵੈਨਸ਼ਨਾਂ ਹੋਣ ਔਰ ਪਰਮੇਸ਼ਰ ਦੇ ਨਾਮ ਦੇ ਵਿੱਚ ਉੱਥੇ ਵੱਡੇ ਵੱਡੇ ਕੰਮ ਹੋਣ। ਇਸ ਦੇ ਨਾਲ ਨਾਲ ਮੈਂ ਸਾਰੇ ਹੀ ਅਜ਼ੀਜ਼ਾਂ ਨੂੰ ਜੈ ਮਸੀਹ ਦੀ ਕਹਿੰਦਾ ਹਾਂ, ਸਾਰਿਆਂ ਲਈ ਸ਼ੁਭਕਾਮਨਾ ਕਹਿੰਦਾ ਹਾਂ, ਪੂਰੇ ਦੇਸ਼ ਦੇ ਲਈ, ਖਾਸ ਕਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਲਈ, ਉਹਨਾਂ ਲਈ ਅ, ਦੁਆ ਕਰਦੇ ਹਾਂ ਕਿ ਪਰਮੇਸ਼ਰ ਉਹਨਾਂ ਨੂੰ ਅੱਛੀ ਸਿਹਤ ਦੇ ਔਰ ਪੂਰੇ ਦੇਸ਼ ਦਾ ਸੰਚਾਲਨ ਜਿਹੜੇ ਆ ਔਰ ਪਰਮੇਸ਼ਰ ਦੀ ਦਇਆ ਦੇ ਵਿੱਚ ਕਰ ਸਕਣ। ਔਰ ਖਾਸ ਕਰ ਸਾਡੇ ਚੀਫ ਮਿਨਿਸਟਰ ਪੰਜਾਬ ਦੇ ਭਗਵੰਤ ਮਾਨ ਜੀ, ਉਹਨਾਂ ਲਈ ਪ੍ਰਾਰਥਨਾ ਕਰਦੇ ਹਾਂ ਕਿ ਉਹ ਵੀ ਆਪਣੇ ਸੂਬੇ ਦੇ ਲਈ, ਆਪਣੇ ਸੂਬੇ ਦੇ ਲਈ, ਆਪਣੇ ਲੋਕਾਂ ਦੇ ਲਈ ਅੱਛੀ ਅੱਛੀ ਯੋਜਨਾਵਾਂ ਲੈ ਕੇ ਆਉਣ, ਖਾਸ ਕਰ ਯੁਵਾ ਪੀੜ੍ਹੀ ਦੇ ਲਈ, ਨੌਜਵਾਨਾਂ ਦੇ ਲਈ ਅੱਛਾ ਸੰਦੇਸ਼ ਲੈ ਕੇ ਆਉਣ ਤਾਂ ਕਿ ਆਉਣ ਵਾਲਾ ਸਮੇਂ ਹਰ ਇੱਕ ਦੇ ਜੀਵਨ ਦੇ ਵਿੱਚ ਖੁਸ਼ਨੁਮਾ ਹੋਏ, ਆਸ਼ੀਸ਼ਿਤ ਹੋਏ, ਧੰਨਵਾਦੀ ਹੋਏ, ਸਾਮਰਥੀ ਹੋਏ। ਇਹਦੇ ਨਾਲ ਨਾਲ ਸਾਰਿਆਂ ਨੂੰ ਜੈ ਮਸੀਹ ਕੀ।
ਹਾਲੇਲੂਇਆ।